ਵਿਖੇ, ਜਿੱਥੇ ਹਲਕਾ ਵਿਧਾਇਕ ਗੁਰਪ੍ਰੀਤ ਸਿੰਘ ਜੀ ਪੀ ਦੇ ਹੁਕਮਾਂ ਤੇ ਸੁਰਿੰਦਰ ਸਿੰਘ ਰਾਮਗੜ੍ਹ ਤੇ ਸਰਬਜੀਤ ਸਿੰਘ ਜੀਤੀ ਦੀ ਅਗਵਾਈ ਦੇ ਵਿੱਚ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ ਕਾਂਗਰਸ ਦੇ ਵਰਕਰਾਂ ਦਾ ਵੱਡਾ ਜਿਹੜਾ ਕਾਫਲੇ ਦੇ ਰੂਪ ਦੇ ਵਿੱਚ ਮੋਗੇ ਵਿਖੇ ਪਹੁੰਚ ਰਹੇ ਨੇ ਤੇ ਦਰਸ਼ਕਾਂ ਦੇ ਵਿੱਚ ਜਿਹੜੇ ਵਰਕਰ ਨੇ ਕਾਂਗਰਸ ਦੇ, ਉਹਨਾਂ ਦੇ ਵਿੱਚ ਭਾਰੀ ਉਤਸ਼ਾਹ ਮੈਂ ਤੁਹਾਨੂੰ ਵਿਖਾਉਣ ਜਾ ਰਿਹਾ। ਵੱਡਾ ਇਕੱਠ ਖਮਾਣੋਂ ਦੀ ਅਨਾਜ ਮੰਡੀ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਤੇ ਵੱਡੇ ਕਾਫਲੇ ਦੇ ਰੂਪ ਦੇ ਵਿੱਚ ਇੱਥੋਂ ਬੱਸਾਂ ਭਰ ਕੇ, ਮਤਲਬ ਵੱਡੇ ਕਾਫਲੇ ਦੇ ਰੂਪ ਦੇ ਵਿੱਚ ਇੱਥੋਂ ਰਵਾਨਾ ਹੋਣ ਲੱਗੇ ਆ। ਖਮਾਣੋਂ ਦੀਆਂ ਹੋਰ ਵੀ ਅਹਿਮ ਸ਼ਖਸੀਅਤਾਂ ਜਿਹੜੀਆਂ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਇਹ ਕਾਫਲਾ ਜਿਹੜਾ ਇੱਥੋਂ ਤੋਰਿਆ ਜਾਣਾ। ਦਰਸ਼ਕਾਂ ਦੇ ਵਿੱਚ, ਵਰਕਰਾਂ ਦੇ ਵਿੱਚ ਭਾਰੀ ਉਤਸ਼ਾਹ ਵੇਖਣ ਨੂੰ ਰੈਲੀ ਨੂੰ ਲੈ ਕੇ ਮਿਲ ਰਿਹਾ। ਮੈਂ ਤੁਹਾਨੂੰ ਸਭ ਤੋਂ ਪਹਿਲਾਂ ਲੈ ਕੇ ਜਾਊਂਗਾ ਸੁਰਿੰਦਰ ਸਿੰਘ ਰਾਮਗੜ੍ਹ ਜੀ ਕੋਲ, ਜਿਹੜੇ ਸਾਨੂੰ ਦੱਸਣਗੇ ਵੀ ਅੱਜ ਕਿੱਦਾਂ ਦਾ ਸਕੂਨ ਮਹਿਸੂਸ ਕਰਦੇ ਨੇ ਰਾਹੁਲ ਗਾਂਧੀ ਜੀ ਆ ਰਹੇ ਨੇ। ਸਵਾਗਤ ਹੈ ਤੁਹਾਡਾ ਜੀ ਰਾਮਗੜ੍ਹ ਸਾਹਿਬ।
ਹਾਂਜੀ, ਅੱਜ ਸਾਡੇ ਮੋਗਾ 'ਚ ਰਾਹੁਲ ਗਾਂਧੀ ਜੀ ਰੈਲੀ ਕਰ ਰਹੇ ਆ। ਇਹ ਬਹੁਤ ਵੱਡੀ ਇਤਿਹਾਸਕ ਰੈਲੀ ਹੋਊਗੀ। ਇਹ ਰੈਲੀ ਆ ਜਿਹੜੀ ਮਤਲਬ ਕਿ ਜਿਹੜੀ ਮੋਦੀ ਸਰਕਾਰ ਆ ਉਹਨੂੰ ਹਿਲਾ ਕੇ ਰੱਖ ਦੇਣ ਵਾਲੀ ਰੈਲੀ ਹੋਊਗੀ। ਕਾਂਗਰਸ ਦੀ ਸ਼ੁਰੂਆਤ ਹੈ ਇੱਥੋਂ, ਸਾਡੀ ਪਹਿਲੀ ਰੈਲੀ ਹੈ ਪੰਜਾਬ 'ਚ। ਸਾਡੇ ਐਮਐਲਏ ਗੁਰਪ੍ਰੀਤ ਸਿੰਘ ਜੀ ਪੀ ਦੀ ਰਹਿਨੁਮਾਈ 'ਚ ਖਮਾਣੋਂ ਤੋਂ ਵੱਡਾ ਕਾਫਲਾ ਜਿਹੜਾ ਅਸੀਂ ਮੋਗੇ ਰੈਲੀ 'ਚ ਲੈ ਕੇ ਜਾ ਰਹੇ ਹਾਂ।
ਜੀ, ਇਹ ਸਨ ਜੀ ਰਾਮਗੜ੍ਹ ਜੀ। ਮੈਂ ਤੁਹਾਨੂੰ ਲੈ ਕੇ ਚੱਲਦਾ ਸਰਬਜੀਤ ਸਿੰਘ ਜੀਤੀ ਜੀ ਕੋਲੇ ਤੇ ਦੋ ਕੁ ਸ਼ਬਦ ਜੀਤੀ ਜੀ ਸਾਡੇ ਨਾਲ ਸਾਂਝੇ ਕਰਨਗੇ।
ਹਾਂਜੀ,
ਕਿੱਦਾਂ ਦਾ ਰੁਝਾਨ ਆ ਜੀ ਵਰਕਰਾਂ ਦੇ ਵਿੱਚ?
ਵਰਕਰਾਂ 'ਚ ਬੜਾ ਅੱਛਾ ਰੁਝਾਨ ਹੈ ਜੀ ਤੇ ਕਾਂਗਰਸ ਦਾ ਅੱਜ ਇੱਥੇ ਤੇ ਆਗਾਜ਼ ਹੋ ਜਾਣਾ ਸੈਂਟਰ ਦੀ ਸਰਕਾਰ ਬਣਨ ਲਈ, ਜਿਹਦੇ ਵਾਸਤੇ ਅਸੀਂ ਵੱਡਾ ਇਕੱਠ ਆਪਣੇ ਐਮਐਲਏ ਸਾਹਿਬ ਦੀ ਅਗਵਾਈ 'ਚ ਮੋਗੇ ਲੈ ਕੇ ਜਾ ਰਹੇ ਹਾਂ।
ਜੀ ਜੀ ਜੀ।
ਧੰਨਵਾਦ।
ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਮਹਿਲਾ ਕੋਆਰਡੀਨੇਟਰ, ਕਾਂਗਰਸ ਪਾਰਟੀ ਦੇ ਮਹਿਲਾ ਕੋਆਰਡੀਨੇਟਰ ਜਿਨ੍ਹਾਂ ਦੀ ਹੁਣੇ ਨਿਯੁਕਤੀ ਹੋਈ ਆ, ਉਹਨਾਂ 'ਚ ਵੀ ਭਾਰੀ ਉਤਸ਼ਾਹ ਵੇਖਣ ਨੂੰ ਮਿਲ ਰਿਹਾ। ਮਨਪ੍ਰੀਤ ਕੌਰ ਮੇਰੇ ਨਾਲ ਮੌਜੂਦ ਨੇ। ਮਨਪ੍ਰੀਤ ਕੌਰ ਜੀ, ਕਿੱਦਾਂ ਦਾ ਮਹਿਸੂਸ ਕਰ ਰਹੇ ਹੋ ਜੀ ਔਰਤਾਂ ਦੇ ਵਿੱਚ ਤੁਸੀਂ ਮਹਿਲਾਵਾਂ ਦੀ ਅਗਵਾਈ ਕਰ ਰਹੇ ਹੋ, ਕਿੱਦਾਂ ਦਾ ਰੁਝਾਨ ਵੇਖਣ ਨੂੰ ਮਿਲ ਰਿਹਾ ਜੀ?
ਔਰਤਾਂ ਵਿੱਚ ਬੜਾ ਉਤਸ਼ਾਹ ਹੈ ਜੀ ਤੇ ਅਸੀਂ ਇਸ ਰੈਲੀ ਨੂੰ ਕਾਮਯਾਬ ਕਰਾਂਗੇ ਤੇ ਰਾਹੁਲ ਗਾਂਧੀ ਜੀ ਦੀ ਸੈਂਟਰ ਸਰਕਾਰ ਨੂੰ ਵੀ ਆਉਣ ਲਈ ਗੁਰੂ ਸਾਹਿਬ ਅੱਗੇ ਕਿਰਪਾ ਸੌਰੀ ਅਰਦਾਸ ਕਰਾਂਗੇ ਵੀ ਰਾਹੁਲ ਗਾਂਧੀ ਜੀ ਦੀ ਇਸ ਰੈਲੀ 'ਚ ਅਸੀਂ ਬੜੇ ਉਤਸ਼ਾਹ ਨਾਲ ਜਾ ਰਹੇ ਹਾਂ ਤੇ ਇਸ ਰੈਲੀ ਨੂੰ ਕਾਮਯਾਬ ਕਰਾਂਗੇ। ਸੋ ਸਾਡੇ ਨਾਲ ਬੜੇ ਮਤਲਬ ਕਿ ਉਤਸ਼ਾਹ ਨਾਲ ਲੇਡੀਜ਼ ਵੀ ਆ ਰਹੀਆਂ ਨੇ ਤੇ ਸਾਡਾ ਜਿਹੜਾ ਇੱਥੋਂ ਮਹਿਲਾਵਾਂ ਦਾ ਔਰ ਜੈਂਟਸ ਦਾ ਜਿਹੜਾ ਇਕੱਠ ਹੈਗਾ, ਬੜਾ ਭਰਵਾਂ ਹੁੰਗਾਰਾ ਮਿਲ ਰਿਹਾ ਸਾਨੂੰ ਖਮਾਣੋ ਤੋਂ ਸਰਦਾਰ ਜੀਪੀ ਸਿੰਘ ਜੀ ਦੀ ਅਗਵਾਈ ਦੇ ਹੇਠ।
ਜੀ, thank you ਜੀ। ਤੇ ਇਹ ਸਨ ਮੈਡਮ ਮਨਪ੍ਰੀਤ ਕੌਰ ਜੀ, ਕੋਆਰਡੀਨੇਟਰ ਮਹਿਲਾ ਯੂਥ ਕਾਂਗਰਸ। ਤੇ ਮੇਰੇ ਨਾਲ ਖੜੇ ਨੇ ਜੀ ਰਵਿੰਦਰ ਸਿੰਘ ਜੀ ਮਨੈਲਾ, ਉਹ ਵੀ ਦੱਸਣਗੇ ਦਰਸ਼ਕਾਂ ਦਾ ਕਿੱਦਾਂ ਦਾ ਰੁਝਾਨ ਆਉਣ ਵਾਲੀਆਂ ਚੋਣਾਂ ਨੂੰ ਲੈ ਕੇ, ਰਾਹੁਲ ਜੀ ਦੀ ਜਿਹੜੀ ਪੰਜਾਬ ਦੇ ਵਿੱਚ ਪਹਿਲੀ ਫੇਰੀ ਆ ਤੇ ਕਿੱਦਾਂ ਦਾ ਰੁਝਾਨ ਆ ਜੀ ਮਨੈਲਾ ਸਾਹਿਬ?
ਰਾਹੁਲ ਦੀ ਪਹਿਲੀ ਫੇਰੀ ਹੋਣ ਕਾਰਨ ਪੰਜਾਬ ਦੇ ਲੋਕਾਂ 'ਚ ਬੜਾ ਉਤਸ਼ਾਹ ਹੈ। ਇਹਨਾਂ ਚੋਣਾਂ ਨੇ ਸਾਡਾ ਜਿਹੜਾ ਅਗਲਾ ਕੇਂਦਰ ਸਰਕਾਰ ਬਣਨੀ ਹੈ, ਸਾਡੇ ਰਾਹੁਲ ਜੀ ਨੇ ਪ੍ਰਧਾਨ ਮੰਤਰੀ ਬਣਨਾ ਹੈ, ਉਹਦੀ ਸ਼ੁਰੂਆਤ ਇਸ ਰੈਲੀ ਤੋਂ ਹੋਣੀ ਹੈ ਕਿਉਂਕਿ ਪਿੰਡਾਂ ਦੇ ਵਿੱਚ ਸਾਡੇ ਲੋਕ ਆ ਜਿਹੜੇ ਉਹ ਕਾਂਗਰਸ ਪਾਰਟੀ ਦੇ ਨੀਤੀ ਨੂੰ ਪਸੰਦ ਕਰਦੇ ਆ।
ਜੀ।
ਇੱਕ ਧਰਮ ਨਿਰਪੱਖ ਪਾਰਟੀ ਹੈ ਇਹ, ਔਰ ਜਿਹੜੀਆਂ ਕੈਪਟਨ ਸਾਹਿਬ ਨੇ ਵਾਅਦੇ ਕਰੇ ਆ ਉਹ ਕੁਝ ਵਾਅਦੇ ਪੂਰੇ ਹੋ ਗਏ, ਕੁਝ ਆਉਣ ਵਾਲੇ ਸਮੇਂ ਪੂਰੇ ਹੋ ਜਾਣਗੇ। ਇਸ ਕਰਕੇ ਲੋਕ ਇਹ ਚਾਹੁੰਦੇ ਕਿ ਜੇ ਪੰਜਾਬ ਸਰਕਾਰ ਹੈਗੀ ਕਾਂਗਰਸ ਦੀ ਤਾਂ ਕੇਂਦਰ 'ਚ ਵੀ ਸਰਕਾਰ ਕਾਂਗਰਸ ਦੀ ਬਣੇ, ਤਾਂ ਕਿ ਜਿਹੜਾ ਸਾਡੇ ਦੇਸ਼ ਤਰੱਕੀ ਕਰੇ ਔਰ ਸਾਡੇ ਨੌਜਵਾਨਾਂ ਵਾਸਤੇ ਰੁਜ਼ਗਾਰ ਦੇ ਮੌਕੇ ਪੈਦਾ ਹੋਣ।
ਜੀ, ਇਹ ਤੁਸੀਂ ਠਾਠਾ ਮਾਰਦਾ ਜਿਹੜਾ ਇਕੱਠ ਅਨਾਜ ਮੰਡੀ ਖਮਾਣੋ ਦੇ ਵਿੱਚ ਵੇਖ ਰਹੇ ਹੋ, ਆਲੇ ਦੁਆਲੇ ਜਿਹੜਾ ਦ੍ਰਿਸ਼ ਆ ਬਹੁਤ ਅੱਛਾ, ਪੂਰਾ ਮਤਲਬ ਵਰਕਰਾਂ ਦੇ ਵਿੱਚ ਪੂਰੀ ਖੁਸ਼ੀ ਵੇਖਣ ਨੂੰ ਮਿਲੀ ਜਾ ਰਹੀ ਆ।
ਬੱਸਾਂ ਦਿਖਾ ਦਿਓ ਮਾੜੀਆਂ,
ਦਿਖਾ ਦਿਓ ਜੀ।
ਬੱਸਾਂ ਦਿਖਾ ਦਿਓ ਬੱਸਾਂ।
ਤੇ ਬਹੁਤ ਵੱਡਾ ਇਕੱਠ ਜੀ, ਸੁਰਿੰਦਰ ਸਿੰਘ ਰਾਮਗੜ੍ਹ ਜੀਤੀ ਜੀ ਦੀ ਅਗਵਾਈ ਦੇ ਵਿੱਚ ਮਨਪ੍ਰੀਤ ਕੌਰ ਵਰਮ ਜਿਹੜੇ ਕੋਆਰਡੀਨੇਟਰ ਨੇ, ਨਗਰ ਪੰਚਾਇਤ ਖਮਾਣੋ ਦੇ ਪ੍ਰਧਾਨ ਕੁਲਵਿੰਦਰ ਕੌਰ ਜੀ ਉਹ ਵੀ ਹਾਜ਼ਰ ਨੇ ਤੇ ਸਰਪੰਚ ਬਲਬੀਰ ਸਿੰਘ ਜੀ, ਹੋਰ ਬਹੁਤ ਸਾਰੀਆਂ ਅਹਿਮ ਸ਼ਖਸੀਅਤ, ਨਥੂ ਰਾਮ ਨੰਗਲਾ ਜੀ, ਜਿਨ੍ਹਾਂ ਦਾ ਮੈਂ ਨਾਮ ਨਹੀਂ ਲੈ ਸਕਦਾ, ਵੱਡੇ ਵੱਡੇ ਲੀਡਰ ਨੇ ਜਿਹੜੇ ਖਮਾਣੋ ਬਲਾਕ ਤੋਂ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਇਹ ਵੱਡਾ ਕਾਫਲਾ ਰਵਾਨਾ ਹੋਣ ਜਾ ਰਿਹਾ।
ਸਾਰਿਆਂ ਨੂੰ ਇੱਕ ਬੇਨਤੀ ਹੈ, ਆਪਣੀ ਆਪਣੀ ਬੱਸ ਦੇ ਵਿੱਚ ਨਾ।